ਜੋ ਅੱਜ ਸਰ ਜਿਹੜੇ ਲੁੱਟ ਦੇ ਉਹਦੇ 'ਚ ਦੋਸ਼ੀ ਫੜੇ, ਉਸ ਬਾਰੇ?
ਇਹ ਨੌਂ ਦਸ ਦੀ ਦਰਮਿਆਨੀ ਰਾਤ ਅ, ਪਿੰਡ ਰਣੀਆਂ ਵਿਖੇ ਰਿਲਾਇੰਸ ਪੰਪ ਤੇ ਖੋਹ ਹੋਈ ਸੀਗੀ। ਉੱਥੇ ਤਿੰਨ ਅਣਪਛਾਤੇ ਵਿਅਕਤੀਆਂ ਦੁਆਰਾ ਮੋਟਰਸਾਈਕਲ ਤੇ ਆਏ ਸੀ। ਇੱਕ ਨੇ ਲੇਡੀਜ਼ ਕੱਪੜੇ ਪਹਿਨੇ ਹੋਏ ਸੀ, ਦੋ ਜੈਂਟ ਸੀਗੇ ਤੇ ਉਹਨਾਂ ਦੁਆਰਾ ਦਾਅ ਦੀ ਤੇ ਪਿਸਟਲ ਦੀ ਨੋਕ ਤੇ ਛੇ ਲੱਖ ਚਾਲੀ ਹਜ਼ਾਰ ਰੁਪਏ ਖੋਹ ਕੇ ਲੈ ਗਏ ਸੀ ਉੱਥੋਂ ਜੀ।
ਹੂੰ।
ਉਹਦੇ ਚ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਤਿੰਨ ਸੌ ਚਾਰ ਜਿਮਨ ਦੋ ਪੱਚੀ ਚੁਰੰਜਾ ਨਾਟ ਆਰਮਜ਼ ਐਕਟ ਦੇ ਤਹਿਤ।
ਠੀਕ ਹੈ।
ਇਸ ਵਿੱਚ ਹੀ ਇੱਕ ਹਰਤੇਜ ਸਿੰਘ, ਜੋ ਕਿ ਇੱਥੇ ਕੈਸ਼ੀਅਰ ਦਾ ਕੰਮ ਕਰਦਾ ਸੀ, ਅਸੀਂ ਉਹ ਅਰੈਸਟ ਕੀਤਾ। ਉਸ ਦੀ ਪੁੱਛਗਿੱਛ ਉਸ ਪਾਸੋਂ ਇੱਕ ਲੱਖ ਰੁਪਈਆ ਰਿਕਵਰ ਹੋਇਆ। ਉਸ ਦੀ ਪੁ- ਪੁੱਛਗਿੱਛ ਤੇ ਅਰਸ਼ਦੀਪ ਸਿੰਘ ਤੇ ਅ, ਭਵਨਵੀਰ ਸਿੰਘ ਐਂਡ ਇੱਕ ਸੰਧੂ ਨਾਮ ਦਾ ਲੜਕਾ, ਇਹ ਤਿੰਨੇ ਨੋਮੀਨੇਟ ਕੀਤੇ।
ਹਾਂਜੀ।
ਇਹਨਾਂ ਕੁੱਲ ਚਾਰਾਂ ਵਿੱਚੋਂ ਤਿੰਨ ਅਰੈਸਟ ਕੀਤੇ ਜਾ ਚੁੱਕੇ ਨੇ, ਹਰਤੇਜ ਸਿੰਘ, ਭਵਨਵੀਰ ਐਂਡ ਅਰਸ਼ਦੀਪ। ਅਰਸ਼ਦੀਪ ਸਿੰਘ ਪਾਸੋਂ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਕੁੱਲ ਰਿਕਵਰ ਹੋਇਆ, ਭਵਨਵੀਰ ਪਾਸੋਂ ਇੱਕ ਲੱਖ ਰੁਪਈਆ ਰਿਕਵਰ ਹੋਇਆ, ਹਰਤੇਜ ਪਾਸੋਂ ਵੀ ਇੱਕ ਲੱਖ ਰੁਪਈਆ ਰਿਕਵਰ ਹੋਇਆ।
ਹੂੰ।
ਜੋ ਇਸ ਵਾਰਦਾਤ ਦੌਰਾਨ ਮੋਟਰਸਾਈਕਲ ਵਰਤਿਆ ਗਿਆ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਗਿਆ।
ਇ- ਇਸ ਤੋਂ ਪਹਿਲਾਂ ਵੀ ਸਰ ਕੋਈ?
ਕੁੱਲ ਕੁੱਲ ਇਸ ਵਿੱਚ ਤਿੰਨ ਲੱਖ ਅੱਸੀ ਹਜ਼ਾਰ ਰੁਪਈਆ ਰਿਕਵਰ ਕਰ ਚੁੱਕੇ ਹਾਂ।
ਹਾਂਜੀ।
ਇੱਕ ਸੰਧੂ ਨਾਮ ਦਾ ਲੜਕਾ ਜਿਹੜਾ ਉਹ ਅ, ਇਸ ਟਾਈਮ ਭੱਜਿਆ ਹੋਇਆ। ਹਾਂਜੀ।
ਤੇ ਇਸ ਤੋਂ ਪਹਿਲਾਂ ਵੀ ਸਰ ਇਹ ਕੋਈ ਵਾਰਦਾਤ 'ਚ ਸ਼ਾਮਲ ਹੋਏ ਸੀ?
ਇਹਨਾਂ ਦਾ ਹਾਲੇ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ। ਇੱਕ ਦਿਨ ਦੇ ਰਿਮਾਂਡ ਤੇ ਨੇ, ਅਸੀਂ ਪੁੱਛਗਿੱਛ ਜਾਰੀ ਹੈ। ਅਗਰ ਤਫਤੀਸ਼ ਦੌਰਾਨ ਕੋਈ ਸਾਹਮਣੇ ਆਉਂਦਾ ਤਾਂ ਔਨ ਰਿਕਾਰਡ ਲਿਆਂਦਾ ਜਾਊ।
ਇਹਨਾਂ ਦਾ ਮੁੱਖ ਸ਼ਰ- ਸਰਗਨਾ ਕੌਣ ਸੀ ਜੀ ਇਹਨਾਂ ਦਾ?
ਮੁੱਖ ਸਰਗਨਾ ਜਿਹੜਾ ਹਰਤੇਜ ਸਿੰਘ ਨਾਮ ਦਾ ਵਿਅਕਤੀ ਹੈ, ਇਹ ਉੱਥੇ ਐਜ਼ ਏ ਕੈਸ਼ੀਅਰ ਕੰਮ ਕਰਦਾ ਸੀ ਪੰਪ ਤੇ ਤੇ ਇੱਕ ਅਰਸ਼ਦੀਪ ਨਾਮ ਦਾ ਜਿਹੜਾ ਲੜਕਾ, ਉਹ ਉੱਥੇ ਉਹ ਵੀ ਸੇਲਜ਼ਮੈਨ ਦੇ ਤੌਰ ਤੇ ਕੰਮ ਕਰਦਾ ਸੀ, ਬਟ ਉਹ ਇਸ ਟਾਈਮ ਛੁੱਟੀ ਤੇ ਜਾ ਰਿਹਾ ਸੀ ਕਾਫੀ ਦਿਨਾਂ ਦਾ।
ਇਹਨਾਂ ਤੋਂ ਸਰ ਕਿਹੜਾ ਹਥਿਆਰ ਬਰਾਮਦ ਹੋਇਆ ਜੀ?
ਹਥਿਆਰ ਇਹਨਾਂ ਨੇ ਵਰਤੇ, ਜਿਹੜਾ ਦਾ ਵਰਤੇ ਸੀ, ਉਹਦਾ ਨਹਿਰ 'ਚ ਸੁੱਟ ਦਿੱਤਾ ਗਿਆ।
ਹੂੰ।
ਹਲੇ ਸੰਧੂ ਅ, ਜਿਹੜਾ ਲੜਕਾ, ਉਸ ਦਾ ਪਿਸਟਲ ਦੱਸ ਰਹੇ ਨੇ ਇਹ।
ਠੀਕ ਹੈ ਜੀ।
ਹਾਂਜੀ।
ਉਹ ਫਰਾਰ ਹੈ ਜੀ ਅਜੇ?
ਉਹ ਫਰਾਰ ਹੈ।
ਠੀਕ ਹੈ।